ਸਤਿ ਸ਼੍ਰੀ ਅਕਾਲ ਦੋਸਤੋ ਤੁਸੀਂ ਦੇਖ ਰਹੇ ਹੋ ਲਿਮਟਡ ਗਿਆਨ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਮੂਹਰੇ ਪੁਲਿਸ ਵੱਲੋਂ ਕਾਫੀ ਬੇਰਹਿਮੀ ਦੇ ਨਾਲ ਤੇ ਤਸੱਦਦ ਕਰਦੇ ਹੋਏ ਡਿਟੇਨ ਕੀਤਾ ਗਿਆ ਗ੍ਰਿਫਤਾਰ ਕੀਤਾ ਗਿਆ ਜਿਸ ਤੋਂ ਬਾਅਦ ਕਾਫੀ ਜ਼ਿਆਦੇ ਲੋਕਾਂ ਦੇ ਵਿੱਚ ਰੋਹ ਹੋਇਆ ਅਤੇ ਇਸ ਰੋਹ ਤੋਂ ਬਾਅਦ ਪੁਲਿਸ ਵੱਲੋਂ ਉਹਨਾਂ ਨੂੰ ਡੀ ਐਮ ਸੀ ਹਸਪੀਟਲ ਦੇ ਵਿੱਚ ਐਡਮਿਟ ਕਰਵਾ ਦਿੱਤਾ ਗਿਆ ਤੇ ਉੱਥੇ ਹੀ ਡੀ ਆਈ ਜੀ ਦਾ ਇਹ ਬਿਆਨ ਆਇਆ ਕਿ ਉਹਨਾਂ ਨੂੰ ਜੋ ਕਿਸਾਨ ਲੀਡਰ ਜਗਜੀਤ ਸਿੰਘ ਡੱਲੇਵਾਲ ਹਨ ਉਹਨਾਂ ਦੀ ਬਡੇਰੀ ਉਮਰ ਕਰਕੇ ਅਤੇ ਉਹਨਾਂ ਵੱਲੋਂ ਭੁੱਖ ਹੜਤਾਲ ਦੇ ਐਲਾਨ ਕਰਕੇ ਕਾਫੀ ਜ਼ਿਆਦਾ ਚਿੰਤਾ ਹੋਈ ਸੀ ਕਿ ਉਹਨਾਂ ਦੀ ਉਮਰ ਵੀ ਵੱਡੀ ਹੈ ਤਾਂ ਕਰਕੇ ਉਹਨਾਂ ਨੂੰ ਪਰੇਸ਼ਾਨੀਆਂ ਸਨ ਅਤੇ ਉਹ ਜਗਜੀਤ ਸਿੰਘ ਡੱਲੇਵਾਲ ਦਾ ਜੋ ਚੈੱਕਅਪ ਕਰਵਾਉਣਾ ਚਾਹੁੰਦੇ ਸਨ ਇਸੇ ਕਰਕੇ ਉਹਨਾਂ ਵੱਲੋਂ ਜਗਜੀਤ ਸਿੰਘ ਡੱਲੇਵਾਲ ਨੂੰ ਆਪਣੀ ਹਰਸਤ ਦੇ ਵਿੱਚ ਲਿਆ ਗਿਆ ਸੀ ਤੇ ਇਸ ਮੌਕੇ ਜਗਜੀਤ ਸਿੰਘ ਡੱਲੇਵਾਲ ਡੀਐਮਸੀ ਹਸਪੀਟਲ ਦੇ ਵਿੱਚ ਹਨ ਜਿੱਥੇ ਕੀ ਭਾਈ ਸਰਬਜੀਤ ਸਿੰਘ ਖਾਲਸਾ ਵੀ ਉਹਨਾਂ ਨੂੰ ਮਿਲਣ ਦੇ ਲਈ ਗਏ ਜੋ ਕਿ ਮੌਜੂਦਾ ਐਮਪੀ ਹਨ ਪਰ ਇੱਕ ਮੌਜੂਦਾ ਐਮਪੀ ਨੂੰ ਵੀ ਜਗਜੀਤ ਸਿੰਘ ਡੱਲੇਵਾਲ ਦੇ ਨਜ਼ਦੀਕ ਤੱਕ ਨਹੀਂ ਜਾਣ ਦਿੱਤਾ ਗਿਆ ਤੇ ਇੱਥੋਂ ਤੱਕ ਵੀ ਕਿਸਾਨ ਜੋ ਵਰਕਰ ਹਨ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਵੀ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਨਹੀਂ ਮਿਲਣ ਦਿੱਤਾ ਗਿਆ ਸਿਰਫ ਇੱਕ ਕਿਸਾਨ ਲੀਡਰ ਦੀ ਹੀ ਗੱਲਬਾਤ ਹੋਈ ਸੀ ਜਦੋਂ ਕਿ ਉਹਨਾਂ ਲੋ ਇਸ ਗੱਲ ਤੇ ਦ੍ਰਿੜਤਾ ਦਿੱਤੀ ਗਈ ਕਿ ਜਦੋਂ ਤੱਕ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਗੱਲਬਾਤ ਨਹੀਂ ਕਰਵਾਉਂਦੇ ਉਹ ਆਪਣਾ ਜੋ ਇੱਕ ਧਰਨਾ ਹੈ ਰੋਡ ਤੇ ਹੀ ਲਗਾ ਦੇਣਗੇ ਜਿਸ ਤੋਂ ਬਾਅਦ ਪੁਲਿਸ ਨੇ ਗੱਲ ਕਰਵਾਈ ਤਾਂ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਸੀ ਕਿ ਪੁਲਿਸ ਜਿੱਥੇ ਮਰਜ਼ੀ ਰੱਖੇ ਉਹ ਚੜ੍ਹਦੀ ਕਲਾ ਦੇ ਵਿੱਚ ਹਨ ਤੇ ਜੋ ਭੁਖੜ ਹਟਾਲ ਉਹਨਾਂ ਨੇ 26 ਤਰੀਕ ਨੂੰ ਕਨੌਰੀ ਬਾਰਡਰ ਤੇ ਕਰਨੀ ਸੀ ਉਹ ਉਹਨਾਂ ਦੀ ਹੁਣ ਇੱਥੋਂ ਹੀ ਸ਼ੁਰੂ ਹੈ ਤੇ ਇਸ ਤੋਂ ਬਾਅਦ ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਉਹ ਪੁਲਿਸ ਪ੍ਰਸ਼ਾਸਨ ਦਾ ਪਾਣੀ ਤੱਕ ਨਹੀਂ ਪੀਣਗੇ ਤੇ ਇਹ ਭੁੱਖ ਹੜਤਾਲ ਆਮ ਭੁੱਖ ਹੜਤਾਲ ਵਰਗੀ ਨਹੀਂ ਹੋਵੇਗੀ ਇਸ ਦੇ ਵਿੱਚ ਜਾਂ ਜਿੱਤ ਹੋਵੇਗੀ ਜਾਂ ਸ਼ਹੀਦੀ ਹੋਵੇਗੀ ਤੇ ਉੱਥੇ ਹੀ ਇਸ ਮੌਕੇ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਕਹੇ ਜੀ ਕਰੋੜਤਾ ਹੋਈ ਇਸ ਬਾਰੇ ਭਾਨਾ ਸਿੱਧੂ ਨੇ ਅਹਿਮ ਖੁਲਾਸੇ ਕੀਤੇ ਹਨ ਅੰਦਰਲੀ ਪੂਰੀ ਗੱਲਬਾਤ ਦੱਸੀ ਹੈ ਆਓ ਤੁਹਾਨੂੰ ਲੈ ਚਲਦੇ ਹਾਂ ਹੁਣ ਭਾਨਾ ਸਿੱਧੂ ਦੀ ਇਸ ਵੀਡੀਓ ਵੱਲ ਤੇ ਦੇਖਦੇ ਹਾਂ ਉਹਨਾਂ ਨੇ ਕੀ ਕਿਹਾ ਇਸ ਮੌਕੇ ਸੰਭੂ ਬਾਰਡਰ ਤੇ ਅਤੇ ਖਨੌਰੀ ਬਾਰਡਰ ਤੋਂ ਲਾਈਵ ਤਸਵੀਰਾਂ ਦੇ ਦੇ ਲਈ ਮੌਜੂਦਾ ਕੀ ਹਾਲਾਤ ਹਨ ਉਹ ਦੇਖਣ ਦੇ ਲਈ ਅਲੀमिटेड ਗਿਆਨ ਦੇ ਨਾਲ ਬਣੇ ਰਹਿਣਾ ਆ ਹਾਜੀ ਭਾਈ ਸਤਿ ਸ੍ਰੀ ਅਕਾਲ ਜੀ ਜਿੰਨੇ ਵੀ ਤੁਸੀਂ ਜਾਣੇ ਇਹ ਵੀਡੀਓ ਨੂੰ ਦੇਖੋਗੇ ਲਾਈਵ ਨੂੰ ਦੇਖੋਗੇ ਤੇ ਸਭ ਤੋਂ ਪਹਿਲਾਂ ਤਾਂ ਬੇਨਤੀ ਆ ਕਿ ਇਸ ਵੀਡੀਓ ਨੂੰ ਬាទ-ਬាទ ਸਾਂਝਾ ਕਰਨਾ ਸ਼ੇਅਰ ਕਰਨਾ ਕਿਉਂਕਿ ਮੇਰਾ ਪੇਜ ਨਵਾਂ ਹੀ ਨਵਾਂ ਜਿਹਾ ਬਣਾਇਆ ਪੇਜ ਤੇ ਸਭ ਨੂੰ ਬੇਨਤੀ ਆ ਭਰਾਵੋ ਕਿ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਜਿਨ੍ਹਾਂ ਨੇ ਕਿ ਅੱਜ ਆਪਣੀ ਪੰਜਾਬ ਦੀ ਕਿਸਾਨੀ ਤੇ ਪੰਜਾਬ ਦੇ ਜਮੀਨਾ ਬਚਾਉਣ ਲਈ ਮਰਨਵਰ ਤੇ ਉੱਪਰ ਬੈਠਣਾ ਸੀਗਾ ਉਹਨਾਂ ਦਾ ਅੱਜ 26 ਤਰੀਕ ਨੂੰ ਨੇ ਐਲਾਨ ਕੀਤਾ ਸੀਗਾ ਪਰ ਅੱਜ ਜਿਹੜਾ ਕਿ ਤਾ 3 ਵਜੇ ਤੇ 2 2:30 ਵਜੇ ਦੀ ਖਬਰ ਆ ਵੀ ਉਹ ਉੱਥੇ ਕਿ 2500 ਬੰਦਾ ਪ੍ਰਸ਼ਾਸਨ ਦਾ ਗਿਆ ਤੇ ਡੱਲੇਵਾਲ ਸਾਹਿਬ ਨੂੰ ਚੱਕ ਲਿਆ ਇਸ ਕਰਕੇ ਮੈਂ ਸਾਰੇ ਲੋਕਾਂ ਨੂੰ ਨੌਜਵਾਨਾਂ ਨੂੰ ਬੇਨਤੀ ਕਰਦਾ ਵੀ ਜੇਕਰ 70 ਸਾਲ ਦਾ ਬਜ਼ੁਰਗ ਸਾਡੇ ਲਈ ਇੰਨਾ ਸੰਘਰਸ਼ ਕਰ ਰਿਹਾ ਹੈ ਸਾਡੇ ਲਈ ਆਪਣੀ ਜਾਨ ਟਿਕਰ ਦੀ ਪਰਵਾਹ ਨਹੀਂ ਕਰ ਰਿਹਾ ਤਾਂ ਸਾਨੂੰ ਸਭ ਨੂੰ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਦਾ ਸਾਥ ਦੇਣਾ ਚਾਹੀਦਾ ਮੇਰੀ ਸਭ ਨੂੰ ਬੇਨਤੀ ਹੈ ਕਿ ਸਾਰੇ ਜਾਣੇ ਡੱਲੇਵਾਲ ਸਾਹਿਬ ਦਾ ਸਾਥ ਦਿਓ ਉਹਨਾਂ ਨੂੰ ਕਿਸ ਪ੍ਰਕਾਰ ਕਿਉਂ ਚੱਕਿਆ ਗਿਆ ਕਿਉਂਕਿ ਉਹਨਾਂ ਨੇ ਜਦੋਂ ਸਾਫ਼ ਗੱਲ ਕਹਤੀ ਵੀ ਅਸੀਂ ਕਿਹਦਾ ਟਕਰਾ ਨਹੀਂ ਇਸ ਦਾ ਭਾਈ ਆਪਣਾ ਜਿਹੜਾ ਕਿ ਮਰਨ ਵਰ ਤੋਂ ਉੱਪਰ ਉੱਪਰ ਬੈਠਾਂਗੇ ਜਦੋਂ ਸਰਕਾਰ ਸਾਡੇ ਗੱਲਾਂ ਮੰਨਣ ਨੂੰ ਤਿਆਰ ਨਹੀਂ ਇਸ ਵੀਡੀਓ ਨੂੰ ਬਾਅਦ ਤੋਂ ਬਾਅਦ ਸ਼ੇਅਰ ਕਰ ਦੇਣਾ ਕਿਉਂਕਿ ਅਜੇ ਮੈਂ ਦੇਖਿਆ ਮੀਡੀਆ ਦੇ ਵਿੱਚ ਵੀ ਇਹ ਗੱਲ ਨਹੀਂ ਚੱਲੀ ਮੀਡੀਆ ਨੇ ਵੀ ਖ਼ਬਰ ਨਹੀਂ ਚਲਾਈ ਤਾਂ ਤੁਹਾਨੂੰ ਮੇਰੇ ਸਾਰੇ ਲੋਕਾਂ ਨੂੰ ਬੇਨਤੀ ਹੈ ਕਿ ਆਪਾਂ ਡੱਲੇਵਾਲ ਸਾਹਿਬ ਦਾ ਸਾਥ ਦਈਏ ਤੇ ਖਨੋਰੀ ਬਾਰਡਰ ਤੇ ਪਹੁੰਚੀਏ ਸਾਡੀ ਤਰੀਕ ਆ ਅੱਜ ਤਰੀਕ ਭੁਗਤਨ ਤੋਂ ਬਾਅਦ ਅਸੀਂ ਉੱਥੇ ਪਹੁੰਚਦੇ ਆ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਵੀ ਵੱਡੀ ਗਿਣਤੀ ਦੇ ਵਿੱਚ ਆਪਾਂ ਡੱਲੇਵਾਲ ਦਾ ਸਾਥ ਦਈਏ ਜਿੰਨੇ ਵੀ ਜਾਣੇ ਤੁਸੀਂ ਮੇਰੀ ਇਸ ਗੱਲਬਾਤ ਨੂੰ ਸੁਣਦੇ ਹੋ ਉਹਨਾਂ ਨੂੰ 2 ਤੋਂ 3 ਵਜੇ ਦੇ ਅ ਬਚਕਾਰ ਰਾਤ ਨੂੰ ਉਹਨਾਂ ਨੂੰ ਚੱਕ ਲਿਆ ਕਿਉਂਕਿ ਉਹ ਸੁੱਤੇ ਪਏ ਸੀਗੇ ਕੁੱਤੇ ਪੈਨੂੰ ਟਰਾਲੀ ਦੇ ਵਿੱਚ ਚੱਕ ਕੇ ਪ੍ਰਸ਼ਾਸਨ ਲੈ ਗਿਆ ਇਸ ਕਰਕੇ ਇਹ ਪ੍ਰਸ਼ਾਸਨ ਦੀ ਬਹੁਤ ਵੱਡੀ ਨਲਾਇਕੀ ਆ ਗਲਤੀ ਆ ਕਿ ਇਸ ਪ੍ਰਕਾਰ ਜਿਹੜਾ ਚੱਕਿਆ ਜਾ ਰਿਹਾ ਹੁਣ ਸਾਨੂੰ ਸਭ ਨੂੰ ਬੇਨਤੀ ਆ ਅਸੋਂ ਅਸੀਂ ਆ ਪਾਰਟੀਆਂ ਦੇ ਵਿੱਚੋਂ ਬਾਹਰ ਨਿਕਲ ਕੇ ਆਓ ਉਸ ਸੰਘਰਸ਼ੀ ਯੋਧੇ ਦਾ ਸਰਦਾਰ ਜਗਦੀਸ਼ ਸਿੰਘ ਜਿੱੱਲੇਵਾਲ ਦਾ ਸਾਥ ਦਈਏ ਜਿਹੜਾ ਕਿ ਇੰਨੀਆਂ ਬਿਮਾਰੀਆਂ ਦੇ ਬਾਵਜੂਦ ਵੀ ਜਿਹੜੀ ਸਾਡੇ ਪੰਜਾਬ ਦੀ ਲੜਾਈ ਲੜ ਰਿਹਾ ਸਾਡੀ ਪੰਜਾਬ ਦੀ ਕਿਸਾਨੀ ਬਚਾਉਣ ਲਈ ਲੜਾਈ ਲੜ ਰਿਹਾ ਤਾਂ ਸਾਨੂੰ ਸਭ ਨੂੰ ਬੇਨਤੀ ਆ ਕਬੱਡੀ ਗਿਣਤੀ ਦੇ ਵਜ੍ਹਾ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਦਾ ਸਾਥ ਦੇਣਾ ਚਾਹੀਦਾ ਖਨੌਰੀ ਸ਼ੰਭੂ ਬਾਰਡਰ ਤੇ ਪਹੁੰਚੋ ਉੱਥੇ ਆਪਣੀ ਗਿਣਤੀ ਵਧਾਓ ਸਾਰਿਆਂ ਨੂੰ ਬੇਨਤੀ ਹੈ ਕਿ ਆਪ ਕੋ ਆਪਣਾ ਬਣਦਾ ਯੋਗਦਾਨ ਪਾਈਏ ਆਓ ਹੁਣ ਘਰਾਂ ਦੇ ਵਿੱਚ ਨਾ ਬੈਠੇ ਰਹੀਏ ਤੁਹਾਨੂੰ ਪਤਾ ਹੀ ਆ ਵੀ ਜਿਹੜੇ ਬਜ਼ੁਰਗ ਨੇ ਪਰ ਨਹੀਂ ਕਰ ਲਿਆ ਵੇ ਮੈਂ ਲੋਕਾਂ ਲਈ ਆਪਣੀ ਜਾਨ ਦੇਣੀਆਂ ਮੈਂ ਲੋਕਾਂ ਲਈ ਮਰਨ ਵਰਤ ਤੇ ਬੈਠਣ ਲਈ ਜਾ ਰਿਹਾ ਹੁਣ ਲੋਕ ਦੇਖਦੇ ਆ ਵੀ ਆਪਾਂ ਨੇ ਕਿੰਨੇਕ ਸਾਥ ਦਿੰਦੇ ਨੇ ਕਿੰਨੇਕ ਡੱਲੇਵਾਲ ਸਾਹਿਬ ਦੇ ਨਾਲ ਖੜ੍ਹਦੇ ਨੇਗੇ ਜਿਨ੍ਹਾਂ ਨੇ ਹਮੇਸ਼ਾ ਤੋਂ ਹੀ ਪੰਜਾਬ ਦੀ ਲੜਾਈ ਲੜੀ ਆ ਕਿੰਨੇ ਸਾਲਾਂ ਤੋਂ ਪੰਜਾਬ ਦੀ ਲੜਾਈ ਲੜਦੇ ਆ ਰਹੇ ਨੇ ਉਹ ਬਜ਼ੁਰਗ ਨੌਜਵਾਨੋਂ ਮੇਰੀ ਸਾਰੇ ਨੌਜਵਾਨਾਂ ਨੂੰ ਬੇਨਤੀ ਆ ਨੌਜਵਾਨੋਂ ਕਿਤੇ ਲੀਡਰਾਂ ਪਿੱਛੇ ਭੱਜਣਾਂ ਨੂੰ ਕਿਤੇ ਕਿਸੇ ਪਿੱਛੇ ਭੱਜਣਾਂ ਨੂੰ ਕਿਤੇ ਕਲਾਕਾਰਾਂ ਪਿੱਛੇ ਭੱਜਣਾਂ ਨੂੰ ਕਿਤੇ ਬਾਹਰ ਨੂੰ ਭੱਜਣਾਂ ਨੂੰ ਜਿਹੜੀ ਪੰਜਾਬ ਦੀ ਧਰਤੀ ਜਿਹੜੀ ਜ਼ਮੀਨ ਬਚਾਉਣ ਦੀ ਲੜਾਈ ਆ ਜਿਹਦੀ ਲੜਾਈ ਸਾਡੇ ਜੱਥੇਬੰਦੀਆਂ ਲੜ ਰਹੀਆਂ ਨੇ ਕਿਹਾ ਆਓ ਇਕੱਠੇ ਹੋ ਕੇ ਨੌਜਵਾਨੋਂ ਦਾ ਸਾਥ ਦਿਓ ਵੱਡੀ ਗਿਣਤੀ ਦੇ ਵਿੱਚ ਖਨੌਰੀ ਬਾਰਡਰ ਤੇ ਪਹੁੰਚੇ ਅਸੀਂ ਵੀ ਪਹੁੰਚਾਂਗੇ ਜਦੋਂ ਮੇਰੀ ਆ ਤਰੀਕ ਖਤਮ ਹੋਗੀ ਮੈਂ ਹੁਣ ਨਹੀਂ ਪਹੁੰਚਾਂ ਸਾਡੇ ਆ ਤਰੀਕ ਆ ਤਰੀਕ ਤੋਂ ਬਾਅਦ ਮੈਂ ਉੱਥੇ ਪਹੁੰਚਦਾ ਆਓ ਨੌਜਵਾਨੋ ਸਾਰੇ ਜਾਣੇ ਖਨੌਰੀ ਬਰਡ ਤੇ ਚੱਲੋ ਤੇ ਸਭ ਨੂੰ ਮੇਰੀ ਬੇਨਤੀ ਹੈ ਵੀ ਮੇਰੀ ਵੀਡੀਓ ਨੂੰ ਬਾਤ ਬਾਤ ਸ਼ੇਅਰ ਕਰਨਾ ਡੱਲੇਵਾਲ ਸਾਹਿਬ ਨੂੰ ਰਾਤ ਜਿਹੜਾ ਕਿ ਦੁਬਾਰਾ ਫਿਰ ਮੈਂ ਵਾਰ-ਵਾਰ ਹੀ ਅਪੀਲ ਕਰਦਾ ਵੀ ਰਾਤ ਪ੍ਰਸ਼ਾਸਨ ਨੇ 2 300 ਬੰਦਾ ਪੁਲਿਸ ਦਾ ਆ ਕੇ ਸੁੱਤੇ ਪਿਆ ਸੀ ਕਿ ਡੱਲੇਵਾਲ ਸਾਹਿਬ ਸੁੱਤੇ ਪੈਨ ਉਹਨਾਂ ਨੂੰ ਟਰਾਲੀ ਦੇ ਵਿੱਚ ਆ ਕੇ ਭੰਨ ਤੋੜ ਕਰਕੇ ਪ੍ਰਸ਼ਾਸਨ ਚੱਕ ਕੇ ਲੈ ਗਿਆ ਆ ਜੋ ਆਪਾਂ ਛਡਾਉਣ ਵੀ ਜਾਣਦੇ ਆ ਆਪਾਂ ਬਾਹਰ ਵੀ ਲਿਆਉਣ ਜਾਣ ਜਾਣਦੇ ਆ ਜਿਹੜੀ ਗੱਲ ਡੱਲੇਵਾਲ ਸਾਹਿਬ ਨੇ ਜੇ ਧਾਰਨ ਕਰ ਲਈ ਅਸੀਂ ਉਸ ਦੇ ਉਹਨਾਂ ਦੀ ਗੱਲ ਤੇ ਫੁੱਲ ਚੜਾਵਾਂਗੇ ਜਿੰਨਾ ਟਾਂ ਮਚਾਰਾ ਸਰਕਾਰ ਸਾਡੀਆਂ ਮੰਗਾਂ ਮੰਨੇ ਸਾਡੀਆਂ ਸਰਕਾਰ ਜੋ ਡੱਲੇਵਾਲ ਸਾਹਿਬ ਕਹਿੰ ਰਹੇ ਜੋ ਸਾਡੇ ਜਥੇਬੰਦੀਆਂ ਕਹਿ ਰਹੇ ਨੇ ਸਾਨੂੰ ਐਮਐਸਪੀ ਮਿਲਣੀ ਚਾਹੀਦੀ ਹੈ ਜੋ ਸਾਡੀਆਂ ਮੰਗਾਂ ਨੇ ਉਹ ਮੰਨੇ ਤੇ ਨਹੀਂ ਪ੍ਰਤੀ ਸੰਘਰਸ਼ ਜਿਹੜਾ ਹੋਰ ਤੇਜ਼ ਕਰਾਂਗੇ ਲੜਾਈ ਹੋਰ ਤੇਜ਼ ਕਰਾਂਗੇ ਇਸ ਲੜਾਈ ਦੇ ਵਿੱਚ ਸਾਨੂੰ ਸਭ ਨੂੰ ਸਾਥ ਦੇਣ ਦੀ ਲੋੜ ਹੈ ਮੇਰੇ ਸਾਰੇ ਨੌਜਵਾਨਾਂ ਨੂੰ ਭੈਣਾਂ ਭਰਾਵਾਂ ਨੂੰ ਵੀਰ ਬਜ਼ੁਰਗਾਂ ਨੂੰ ਬੇਨਤੀ ਹੈ ਵੀ ਆਓ ਖਨੌਰੀ ਬਾਰਡਰ ਤੇ ਪਹੁੰਚ ਕੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਦਾ ਸਾਥ ਦਿਈਏ ਤੇ ਸਾਰੇ ਪੰਦੇਰ ਸਾਹਿਬ ਨੇ ਉੱਥੇ ਸਰਜੀਤ ਪੂਲ ਜੀ ਨੇਗੇ ਸਾਰੀਆਂ ਜਥੇਬੰਦੀਆਂ ਲੱਗੀਆਂ ਬਾਕੀ ਮੇਰੀ ਅਪੀਲ ਇਹੀ ਆ ਕਿ ਜਿਹੜੇ ਦੂਜਿਆਂ ਸਾਡੇ ਜਥੇਬੰਦੀਆਂ ਲੱਗੀਆਂ ਜਿੰਨੀਆਂ ਵੀ ਸਾਡੇ ਦੂਜੇ ਜਥੇਬੰਦੀਆਂ ਲੱਗੀਆਂ ਆਪੋ ਆਪਣੇ ਵਖਰੇਵੇਂ ਦੂਰ ਕਰਕੇ ਇਹ ਲੜਾਈ ਇਕਾ ਜਿ ਹੁਣ ਇੱਕ ਬਜ਼ੁਰਗ ਨੇ ਐਡੀ ਵੱਡੀ ਧਾਰਨ ਕਰ ਲਿਆ ਕਿ ਮੈਂ ਆਪਣੀ ਜਾਨ ਦੀ ਪਰਵਾਹ ਨਹੀਂ ਕਰਦਾ ਤਾਂ ਸਾਡੇ ਜਿੰਨੀਆਂ ਵੀ ਦੂਜੇ ਦੂਸਰੇ ਜਥੇਬੰਦੀਆਂ ਨੇ ਮੇਰੇ ਹੱਥ ਮੰਨ ਕੇ ਉਹਨਾਂ ਚਰਨਾਂ ਦੇ ਵਿੱਚ ਆਗੂਆਂ ਦੇ ਪੈਰਾਂ 'ਚ ਬੇਨਤੀ ਆ ਵੀ ਤੁਸੀਂ ਦੇਖੋ ਹੁਣ ਇਸ ਲੜਾਈ ਦੇ ਲਈ ਇਕੱਠੇ ਹੋ ਦੂਸਰੇ ਜਥੇਬੰਦੀਆਂ ਵੀ ਸਾਥ ਦੇਣ ਕਿਸਕਾ ਗ੍ਰਾਹਜਾ ਜਥੇਬੰਦੀ ਦੀ ਗੱਲ ਕਰ ਲੋ ਕਿਸਕਾ ਰਾਜੀਵਾਲ ਸਾਹਿਬ ਦੀ ਗੱਲ ਕਰ ਲੋ ਕਿਸਕ ਜਿੰਨੀਆਂ ਵੀ ਸਾਡੇ ਕਾਦੀਆਂ ਦੀ ਜਥੇ ਹੁੰਦੇ ਨੇ ਗੱਲ ਕਰ ਲੋ ਟਕਾਉਂਦਾ ਦੀ ਗੱਲ ਕਰ ਲੋ ਜਿੰਨੀਆਂ ਵੀ ਸਾਡੇ ਸਤਕਾਰਯੋਗ ਆਕੂ ਨੇ ਉਹਨਾਂ ਨੇ ਮੈਂ ਸਾਰਿਆਂ ਨੂੰ ਹੱਥ ਮੰਨ ਕੇ ਬੇਨਤੀ ਕਰਦਾ ਵੀ ਹੁਣ ਸਾਨੂੰ ਸਾਨੂੰ ਲੱਗ ਲੱਗ ਹੋਣ ਦੀ ਲੋੜ ਨਹੀਂ ਸਾਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਹੈ ਦੂਜਿਆਂ ਜਥੇਬੰਦੀਆਂ ਵੀ ਨਾਲ ਤੁਰਨ ਸਾਰੇ ਇਕੱਠੀਆਂ ਹੋ ਕੇ ਜਿਹੜੀਆਂ ਆਪਾਂ ਲੜਾਈ ਲੜੀਏ ਟੱਲੇਵਾਲ ਸਾਹਿਬ ਜੱਜ ਮਰਨਵਾਰ ਤੇ ਬੁੱਚ ਪਰ ਬੈਠਣ ਲਈ ਜਾ ਰਹੇ ਨੇ ਤਾਂ ਸਾਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਲੜਾਈ ਲੜਨਾ ਚਾਹੀਦਾ ਇੰਨਾ ਕਿ ਮੇਰੇ ਸਾਰੇ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਨੂੰ ਕਿਰਤੀ ਕਾਮਿਆਂ ਨੂੰ ਬੇਨਤੀ ਹੈ ਵੀ ਤੁਸੀਂ ਇਹ ਨਾ ਗੱਲ ਕਹਾ ਕਰੋ ਦੇਖੋ ਜੀ ਤਾਂ ਕਿਸਾਨ ਨੇ ਤਾਂ ਕਿੱਥੇ ਬੰਦੇ ਦਾ ਬੈਠਾ ਹੈ ਦੇਖੋ ਤਾਂ ਕੰਮ ਹੀ ਹੁੰਦਾ ਜਿਹੜਾ ਲਾਈਟ ਲੀਡਰਾਂ ਸਰਕਾਰਾਂ ਸਾਡੇ ਦਿਮਾਗ ਦੇ ਵਿੱਚ ਬਿਠਾਤਾ ਉਹਦੇ ਖਿਲਾਫ ਬੋਲੀ ਹੁੰਦਾ ਉਹਦੇ ਖਿਲਾਫ ਬੋਲੀ ਕਹਿੰਦਾ ਲੜਨ ਵਾਲੇ ਲੋਕਾਂ ਨੂੰ ਸਾਰਿਆਂ ਨੂੰ ਇਕੱਠੇ ਰਹਿਣਾ ਚਾਹੀਦਾ ਸਾਡੀ ਲੜਾਈ ਆ ਸਰਕਾਰਾਂ ਨਾਲ ਲੀਡਰਾਂ ਨਾਲ ਸਾਡੀ ਲੜਾਈ ਸਿਸਟਮ ਨਾਲ ਲੜਾਈ ਆ ਇਹ ਮੈਂ ਤੁਹਾਨੂੰ ਸਭ ਨੂੰ ਬੇਨਤੀ ਕਰਦਾ ਵੀ ਸਾਡੀ ਲੜਾਈ ਜਿਹੜੀ ਸਿਸਟਮ ਨਾਲ ਲੜਾਈ ਆ ਸਾਡੀ ਲੜਾਈ ਆਫਤ ਦੇ ਵਿੱਚ ਨਹੀਂ ਹੋਣੀ ਚਾਹੀਦੀ ਵਿੱਚ ਸਕੋ ਧਾਰਮਿਕ ਜਥੇਬੰਦੀਆਂ ਨੇ ਵਿੱਚ ਸਕੋ ਕਿਸਾਨ ਜਥੇਬੰਦੀਆਂ ਨੇ ਵਿੱਚ ਸਕੋ ਮਜ਼ਦੂਰ ਜਥੇਬੰਦੀਆਂ ਨੇ ਸਾਡੇ ਸਾਰਿਆਂ ਦੀ ਲੜਾਈ ਸਿਸਟਮ ਨਾਲ ਹੋਣੀ ਚਾਹੀਦੀ ਸਾਨੂੰ ਆਫਤ ਦੇ ਵਿੱਚ ਕਿਸੇ ਦੇ ਖਿਲਾਫ ਨਹੀਂ ਬੋਲਣਾ ਚਾਹੀਦਾ ਐਨੇ ਕੁ ਮੈਂ ਬੇਨਤੀ ਕਰਨੇ ਸਾਰੇ ਜਣੇ ਸਾਥ ਦਿਓ ਬਹੁਤ ਬਹੁਤ ਧੰਨਵਾਦ ਤੁਹਾਡਾ ਤੁਸੀਂ ਪਹੁੰਚਿਓ ਬਾਈ ਬਣ ਕੇ ਜਿੰਨੇ ਵੀ ਜਣੇ ਤੁਸੀਂ ਮੇਰੀ ਗੱਲਬਾਤ ਨੂੰ ਸੁਣਦੇ ਹੋ ਤੁਸੀਂ ਸਾਂਝਾ ਕਰ ਦੇਣਾ ਕਿਉਂਕਿ ਆ ਨਵਾਂ ਪੇਜ ਫੇਸਬੁੱਕ ਨਵਾਂ ਪੇਜ ਬਣਾਇਆ ਹੋਇਆ ਜਿੰਨੇ ਵੀ ਮੇਰੇ ਪੇਜ ਬਣਾਏ ਹੋਏ ਨੇ ਕਿ ਫੇਸਬੁੱਕ ਤੇ ਹਨ ਸਾਰਿਆਂ ਨੂੰ ਬੇਨਤੀ ਆ ਭਰਾਵੋ ਆਮ ਆ ਪੇਜ ਨੂੰ ਵਾਰ ਤੋਂ ਵਾਰ ਸ਼ੇਅਰ ਕਰਦੇ ਵੀਡੀਓ ਨੂੰ ਤੇ ਸਾਰਿਆਂ ਨੂੰ ਬੇਨਤੀ ਆ ਬਾਰ-ਬਾਰ ਹੀ ਅਪੀਲ ਆ ਵੀ ਆਓ ਆਪਾਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਦਾ ਸਾਥ ਦਈਏ ਧੰਨਵਾਦ ਜੀ ਸਾਰਿਆਂ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ